ਇਹਨਾਂ ਮੱਲਾਂ ਦੇ ਦਰਸ਼ਨ ਹੋਏ ਆ। ਲਓ ਵੱਡੀ ਕੁਸ਼ਤੀ, ਦੋਨੇ ਮੱਲ ਵੱਡੇ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਬੀਣੀਆਂ ਪਹਿਲਵਾਨ ਜੀ ਜੰਮੂ ਤੇ ਨੀਲੇ ਰੰਗ ਦੀ ਕੈਂਚ ਦੇ ਵਿੱਚ ਇਹ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ। ਪਹਿਲਵਾਨ ਚਿੱਤ ਹੁੰਦੇ, ਮਨ ਮਾਰ ਮਾਰ ਪੈਂਦੇ ਕਸ਼ਟ ਝੱਲਣੇ, ਹੁੰਦੇ ਸੌਖੇ ਨਹੀਂ ਓ ਮਿੱਤਰੋ ਤੂਫਾਨ ਠੱਲਣੇ। ਸ਼ੇਰੇ ਗਹਿਲ ਮਜਾਰੀ ਡੋਰਾਂ ਰੱਖ ਰੱਬ ਦੇ, ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ। ਔਰ ਕਲਮ ਦਾ ਵੱਡਾ ਧਨੀ ਉੱਪਰਲੇ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਪੁੱਜ ਗਿਆ। ਇੱਕ ਵਾਰ ਤਾੜੀਆਂ ਮਾਰ ਦਿਓ ਦੋਨਾਂ ਪਹਿਲਵਾਨਾਂ ਦੇ ਲਈ। ਸਾਰੇ ਛੱਡ ਸਵਾਦਾਂ ਨੂੰ, ਉਹ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਬਹੁਤ ਵਧੀਆ ਕੁਸ਼ਤੀ, ਪਰ ਇਧਰਲੇ ਪਾਸੇ ਦਾਅ ਪੇਚ, ਦਾਅ ਪੇਚ, ਦਾਅ ਪੇਚ ਹੋ ਗਈ, ਬੱਲੇ ਬੱਲੇ। ਜੇ ਸਵਾਦ ਆਉਂਦਾ ਤਾੜੀ ਮਾਰ ਦਿਓ ਜ਼ੋਰਦਾਰ। ਆਓ ਸਾਹਮਣੇ ਚੱਲਦੀ ਕੁਸ਼ਤੀ ਦੇ ਵਿੱਚੋਂ ਪ੍ਰਿਤਪਾਲ ਪਹਿਲਵਾਨ ਜੇਤੂ, ਤਾੜੀਆਂ ਮਾਰ ਦਿਓ।